ਪਟਿਆਲਾ ਤੋਂ ਵੱਡੀ ਖਬਰ ਤਸਵੀਰਾਂ ਦੇ ਵਿੱਚ ਤੁਹਾਨੂੰ ਦਿਖਾ ਰਹੇ ਹਾਂ। ਇਹ ਸੀਸੀਟੀਵੀ ਕੈਮਰੇ ਦੀ ਫੁਟੇਜ ਹੈ। ਮੇਨ ਚੌਂਕ ਪਟਿਆਲਾ ਸ਼ਹਿਰ ਦਾ ਚੌੜੀਆਂ ਭੱਠੀਆਂ, ਉਸ ਦੇ ਬਾਹਰ ਕੁਝ ਲੋਕ ਬੈਗ ਟੰਗ ਕੇ ਖੜੇ ਨੇ ਇੱਕ ਦੁਕਾਨ ਦੇ ਬਾਹਰ ਅਤੇ ਦੁਕਾਨ ਦਾ ਸ਼ਟਰ ਤੋੜ ਕੇ ਅੰਦਰ ਵੜਦੇ ਨੇ। ਦੱਸ ਦਈਏ ਕਿ ਇਹ ਹੁਣ ਦੁਕਾਨ ਦੇ ਅੰਦਰ ਵੜ ਚੁੱਕੇ ਨੇ। ਗਰਗ ਸੇਲਜ਼ ਜੋੜੀਆਂ ਭੱਠੀਆਂ ਦੀ ਇਹ ਦੁਕਾਨ ਹੈ, ਜਿਸ ਦੇ ਵਿੱਚ ਮੋਬਾਈਲ, ਟੀਵੀ, ਫਰਿੱਜ ਵਗੈਰਾ ਮਿਲਦੇ ਨੇ। ਪਰ ਬੀਤੀ ਰਾਤ ਦੋ ਵੱਜ ਕੇ ਕੁਝ ਮਿੰਟ ਤੇ ਇਹਨਾਂ ਕੁਝ ਲੋਕਾਂ ਨੇ ਬੜੀ ਸ਼ਾਤਰ ਤਰੀਕੇ ਦੇ ਨਾਲ ਸ਼ਟਰ ਤੋੜਿਆ ਤੇ ਅੰਦਰ ਵੜ ਕੇ ਬੜੇ ਇਤਮਿਨਾਨ ਨਾਲ ਚੋਰੀ ਦੀ ਇਸ ਘਟਨਾ ਨੂੰ ਅੰਜਾਮ ਦਿੱਤਾ ਹੈ। ਆਖਰ ਲੋਕ ਇਹ ਸਵਾਲ ਕਰਦੇ ਨਜ਼ਰ ਆ ਰਹੇ ਹੈ ਕਿ ਬੀਤੇ ਕੁਝ ਦਿਨ ਪਹਿਲਾਂ ਹੀ ਪੰਜ ਲੱਖ ਰੁਪਏ ਦੇ ਲਗਭਗ ਦੀ ਰਕਮ ਸਕੂਟਰੀ ਚੋਂ ਦਿਨ ਦਿਹਾੜੇ ਗਾਇਬ ਕਰ ਦਿੱਤੀ ਗਈ ਸੀ। ਅਗਰ ਅਰਬਨ ਸਟੇਟ ਦੀ ਜੇਕਰ ਗੱਲ ਕਰ ਲਈਏ ਤੇ ਅਰਬਨ ਸਟੇਟ ਇਲਾਕੇ ਵਿੱਚ ਘਰ ਦੇ ਵਿੱਚੋਂ ਚੈਨ ਖੋਹ ਲਿੱਤੀ ਗਈ ਸੀ। ਆਖਰ ਚੋਰਾਂ ਦੇ ਹੌਸਲੇ ਪਟਿਆਲਾ ਸ਼ਹਿਰ ਦੇ ਵਿੱਚ ਕਿਉਂ ਬੁਲੰਦ ਨਜ਼ਰ ਆ ਰਹੇ ਨੇ? ਇਹ ਘਟਨਾ ਜੋੜੀਆਂ ਭੱਠੀਆਂ ਚੌਂਕ ਦੀ ਹੈ, ਜਿਹੜਾ ਬੜਾ ਹੀ ਭੀੜ ਭੜਾਕੇ ਵਾਲਾ ਇਲਾਕਾ ਮੰਨਿਆ ਜਾਂਦਾ ਹੈ ਔਰ ਰਾਤ ਤੱਕ ਇੱਥੇ ਆਵਾਜਾਈ ਚੱਲਦੀ ਰਹਿੰਦੀ ਹੈ। ਪਰ ਇਹ ਘਟਨਾ ਦੋ ਸਵਾ ਦੋ ਵਜੇ ਦੇ ਕਰੀਬ ਦੀ ਹੈ ਔਰ ਇਹਨਾਂ ਲੋਕਾਂ ਵੱਲੋਂ ਰੇਖੀ ਕਰਨ ਤੋਂ ਬਾਅਦ ਇਸ ਘਟਨਾ ਨੂੰ ਅੰਜਾਮ ਦਿੱਤਾ ਗਿਆ ਹੈ, ਇਹ ਨਜ਼ਰ ਆ ਰਿਹਾ ਹੈ। ਫਿਲਹਾਲ ਪੁਲਿਸ ਮੌਕੇ ਤੇ ਪਹੁੰਚ ਗਈ ਸੀ। ਉਹਨਾਂ ਵੱਲੋਂ ਵੱਖ-ਵੱਖ ਪਹਿਲੂਆਂ ਦੇ ਉੱਤੇ ਤਫਤੀਸ਼ ਕੀਤੀ ਜਾ ਰਹੀ ਹੈ ਔਰ ਆਸ਼ਵਾਸਨ ਦਿੱਤਾ ਗਿਆ ਹੈ ਕਿ ਜਲਦ ਤੋਂ ਜਲਦ ਇਹ ਚੋਰਾਂ ਨੂੰ ਫੜ ਲਿੱਤਾ ਜਾਏਗਾ। ਦੁਕਾਨਦਾਰ ਦੀ ਮੰਨੀਏ ਤੇ ਉਹਨਾਂ ਦਾ ਕਹਿਣਾ ਹੈ ਕਿ ਸੱਠ ਦੇ ਕਰੀਬ ਮੋਬਾਈਲ ਫੋਨ ਚੋਰੀ ਹੋਏ ਨੇ, ਜਿਨ੍ਹਾਂ ਦੀ ਕੀਮਤ ਦਸ ਬਾਰਾਂ ਲੱਖ ਰੁਪਏ ਹੈ ਤੇ ਦੁਕਾਨ ਵਿੱਚ ਪਈ ਕੁਝ ਨਗਦੀ ਵੀ ਇਹ ਲੋਕ ਲੈ ਕੇ ਫਰਾਰ ਹੋ ਗਏ। ਸੁਣੋ ਕੀ ਕਹਿਣਾ ਹੈ ਦੁਕਾਨਦਾਰ ਦਾ ਅਤੇ ਬਾਜ਼ਾਰ ਦੇ ਆਮ ਲੋਕਾਂ ਦਾ।
ਫਿਰ ਮੈਂ ਮੌਕੇ ਤੇ ਆਪਣੇ ਬੇਟੇ ਨਾਲ ਪਹੁੰਚਿਆ ਤਾਂ ਦੇਖਿਆ ਕਿ ਸ਼ਟਰ ਮੂਹਰੇ ਦੀ ਚੱਕਿਆ ਪਿਆ ਸੀ ਥੋੜ੍ਹਾ ਜਿਹਾ ਤੇ ਲੇਕਿਨ ਦੂਰ ਤੋਂ ਪਤਾ ਨਹੀਂ ਲੱਗਦਾ ਸੀਗਾ। ਅਸੀਂ ਪਿੱਛੇ ਆ ਕੇ ਦੇਖੇ ਤਾਂ ਸਾਰੇ ਮੋਬਾਈਲਾਂ ਦੇ ਡੱਬੇ ਡੁੱਬੇ ਸਾਰੇ ਖੁੱਲ੍ਹੇ ਪਏ, ਗੱਲਾ ਮੇਰਾ ਖੁੱਲ੍ਹਿਆ ਪਿਆ ਸੀ।
ਮੋਬਾਈਲਾਂ ਦੀ ਜਿਹੜੀ ਦੇਖਣ ਜਾ ਰਹੀ ਹੈ ਚੋਰੀ ਹੋਈ ਹੈ। ਲਗਭਗ ਦਸ ਤੋਂ ਪੰਦਰਾਂ ਲੱਖ ਰੁਪਏ ਦੇ ਜਿਹੜੇ ਮੋਬਾਈਲ ਹੈ, ਉਹ ਚੋਰ ਕੱਢ ਕੇ ਲੈ ਗਏ ਹੈ।
ਮੇਰਾ ਨਾਮ ਵਿਪਨ ਕੁਮਾਰ ਗਰਗ ਹੈ। ਮੇਰਾ ਉਰੇ ਇਲੈਕਟ੍ਰੋਨਿਕ ਦਾ ਸ਼ੋਰੂਮ ਹੈ ਗਰਗ ਇਲੈਕਟ੍ਰੋ ਸੇਲਸ ਕੇ ਨਾਮ ਤੋਂ। ਸਾਡੀ ਪਿੱਛੇ ਥੋੜ੍ਹੀ ਰਿਪੇਅਰ ਚੱਲ ਰਹੀ ਸੀਗੀ ਤਾਂ ਮਿਸਤਰੀ ਮੁੰਡੇ ਜਦ ਸਵੇਰੇ ਆਏ ਤਾਂ ਉਹਨਾਂ ਨੇ ਮੈਨੂੰ ਅੱਗੇ ਸਾਢੇ ਕੁ ਨੌ ਫੋਨ ਕੀਤਾ ਵੀ ਆਪਣੇ ਸਾਰੇ ਮੋਬਾਈਲ ਖੁੱਲ੍ਹੇ ਪਏ ਹੈ। ਫਿਰ ਮੈਂ ਮੌਕੇ ਤੇ ਆਪਣੇ ਬੇਟੇ ਨਾਲ ਪਹੁੰਚਿਆ ਤਾਂ ਦੇਖਿਆ ਕਿ ਸ਼ਟਰ ਮੂਹਰੇ ਦੀ ਚੱਕਿਆ ਪਿਆ ਸੀ ਥੋੜ੍ਹਾ ਜਿਹਾ ਤੇ ਲੇਕਿਨ ਦੂਰ ਤੋਂ ਪਤਾ ਨਹੀਂ ਲੱਗਦਾ ਸੀਗਾ। ਅਸੀਂ ਪਿੱਛੇ ਆ ਕੇ ਦੇਖੇ ਤਾਂ ਸਾਰੇ ਮੋਬਾਈਲਾਂ ਦੇ ਡੱਬੇ ਡੁੱਬੇ ਸਾਰੇ ਖੁੱਲ੍ਹੇ ਪਏ, ਗੱਲਾ ਮੇਰਾ ਖੁੱਲ੍ਹਿਆ ਪਿਆ ਸੀ। ਅਸੀਂ ਪੁਲਿਸ ਨੂੰ ਇਨਫੋਰਮੇਸ਼ਨ ਦਿੱਤੀ ਉਸ ਤੋਂ।
ਕਿੰਨੇ ਕੁ ਮੋਬਾਈਲ? ਕਿੰਨੇ ਕੁ ਮੋਬਾਈਲ?
ਸਰ, ਦੇਖੋ, ਡੱਬਿਆਂ ਤੋਂ ਜੋ ਹਿਸਾਬ ਲੱਗਦਾ ਪੰਜਾਹ ਸੱਠ ਫੋਨ ਲੱਗਦੇ ਆ ਔਰ ਅਪਰੋਕਸੀਮੇਟ ਜੇ ਵੈਲਿਊ ਆਪਾਂ ਵੀਹ ਕੁ ਹਜ਼ਾਰ ਰੁਪਏ ਕੀ ਲਗਾਉਂਦੇ ਹਾਂ ਤਾਂ ਬਾਰਾਂ ਲੱਖ ਰੁਪਏ, ਗੱਲੇ ਪੰਜਾਹ ਸੱਠ ਹਜ਼ਾਰ ਰੁਪਏ ਸੀਗੇ ਇਹ ਲੱਗਦਾ ਹੈ। ਬਾਕੀ ਸਾਰਾ ਕੁਝ ਹੁਣ ਜਦ ਕਾਊਂਟ ਕਰਾਂਗੇ ਫਿਰ ਪਤਾ ਲੱਗੇਗਾ ਜੀ।
ਗੱਲੇ ਹੱਥਾਂ ਤੋੜ ਕੇ ਅਸੀਂ ਸੌ ਪੰਜ ਸੌ ਕੇ ਨੋਟ ਤਾਂ ਨਹੀਂ ਰੱਖਦੇ ਸੀਗੇ ਗੱਲੇ, ਮੈਂ ਸੌ ਪੰਜਾਹ ਖੁੱਲੇ ਨੋਟ, ਦਸ ਵੀਹ ਪੰਜਾਹ, ਮੈਂ ਸੌ ਸੌ ਕੇ ਨੋਟ ਹੁੰਦੇ ਸੀਗੇ।
ਮੋਬਾਈਲਾਂ ਤੋਂ ਇਲਾਵਾ ਹੋਰ ਵੀ ਕੋਈ ਚੀਜ਼ ਚੋਰੀ ਹੋਈ ਹੈ?
ਪਹਿਲੀ ਨਜ਼ਰ ਮੈਂ ਤਾਂ ਕੋਈ ਲੱਗ ਨਹੀਂ ਰਹੀ ਜੀ, ਮੈਂ ਉੱਪਰ ਤੱਕ ਨਿਗਾਹ ਮਾਰ ਕੇ ਆਇਆ, ਮੈਨੂੰ ਤਾਂ ਕੋਈ ਚੀਜ਼ ਹੋਰ ਕੋਈ ਲੱਗ ਨਹੀਂ ਰਹੀ ਜੀ, ਸਿਰਫ ਮੋਬਾਈਲ 'ਚ।
ਸਿਰਫ ਮੋਬਾਈਲ? ਪੁਲਿਸ ਅਹ, ਵਗੈਰਾ ਪਹੁੰਚ ਗਈ ਹੈ ਮੌਕੇ ਤੇ?
ਆ ਪੁਲਿਸ ਅਸੀਂ ਨਾਲ ਕੋਤਵਾਲੀ ਗਏ ਸੀ, ਉੱਥੇ ਲਿਖਾਈ। ਢਿੱਲੋਂ ਸਾਹਿਬ ਇੰਸਪੈਕਟਰ ਸਿੱਧੇ ਹੋਰੀ ਆ ਗਏ ਤੇ ਥੇ ਨਹੀਂ ਉੱਥੇ, ਲੇਕਿਨ ਉਹ ਸਿੱਧੇ ਆ ਗਏ ਜੀ ਉਰੇ।
ਪਟਿਆਲੇ ਦੇ ਵਿੱਚ ਦਿਨ ਪ੍ਰਤੀ ਦਿਨ ਜਿਹੜਾ ਚੋ ਚੋਰਾਂ ਦਾ ਮਾਹੌਲ ਹੈ, ਵੱਧਦਾ ਜਾ ਰਿਹਾ ਹੈ। ਦੋ ਤਿੰਨ ਦਿਨ ਪਹਿਲਾਂ ਤੁਹਾਨੂੰ ਦੇਖਿਆ ਤੋਪਖਾਨਾ ਮੋੜ ਦੇ ਵਿੱਚ ਪੰਜ ਲੱਖ ਰੁਪਏ ਦੀ ਚੋਰੀ ਸਰੇਆਮ ਦਿਨ ਦਿਹਾੜੇ ਐਕਟਿਵਾ ਦੇ ਵਿੱਚੋਂ ਕੱਢ ਕੇ ਲੈ ਗਏ। ਤੇ ਅੱਜ ਸ਼ਹਿਰ ਦੇ ਮੇਨ ਚੌਂਕ ਦੇ ਵਿੱਚ, ਜੋੜੀਆਂ ਭੱਠੀਆਂ ਚੌਂਕ ਦੇ ਵਿੱਚ ਮੇਨ ਦੁਕਾਨ ਹੈ ਗਰਗ ਸੇਲ, ਸਾਡੇ ਬੰਟੀ ਜੀ ਨੇ। ਤੇ ਪਤਾ ਚੱਲਿਆ ਰਾਤ ਨੂੰ ਆਪਣਾ, ਰਾਤ ਨੂੰ ਤਾਂ ਸਵੇਰੇ ਹੀ ਪਤਾ ਚੱਲਿਆ ਤੇ ਫੋਨ ਆਇਆ ਮੈਨੂੰ ਵੀ ਨੌ ਸਾਢੇ ਨੌ ਵਜੇ, ਤੇ ਅਸੀਂ ਲ- ਸਾਰੇ ਉਰੇ ਇਕੱਠੇ ਹੋ ਕੇ ਕੋਤਵਾਲੀ ਗਏ ਸੀ। ਫਿਰ ਕੋਤਵਾਲੀ ਤੋਂ ਐਸਐਚਓ ਸਾਹਿਬ ਆਪਣੀ ਪੂਰੀ ਟੀਮ ਨਾਲ ਉਰੇ ਪਹੁੰਚੇ ਨੇ ਤੇ ਅੰਦਰ ਛਾਣਬੀਨ ਕਰ ਰਹੇ ਨੇ। ਤੇ ਲਗਭਗ ਮੋਬਾਈਲਾਂ ਦੀ ਜਿਹੜੀ ਦੇਖਣ ਜਾ ਰਹੀ ਹੈ ਚੋਰੀ ਹੋਈ ਹੈ, ਲਗਭਗ ਦਸ ਤੋਂ ਪੰਦਰਾਂ ਲੱਖ ਰੁਪਏ ਦੇ ਜਿਹੜੇ ਮੋਬਾਈਲ ਹੈ ਉਹ ਚੋਰ ਕੱਢ ਕੇ ਲੈ ਗਏ ਹੈ। ਸੀਸੀਟੀਵੀ ਦੇਖ ਰਹੇ ਹੈ, ਲਗਭਗ ਤਿੰਨ ਤੋਂ ਚਾਰ ਜਿਹੜੇ ਚੋਰ ਉਹਦੇ ਵਿੱਚ ਆਏ ਨੇ ਤੇ ਜੋ ਵੀ ਅੱਗੇ ਦੀ ਪੜਤਾਲ ਹੈ ਐਸਐਚਓ ਢਿੱਲੋਂ ਸਾਹਿਬ ਕਰ ਰਹੇ ਨੇ। ਤੇ ਪਰ ਸ਼ਹਿਰ ਦਾ ਜਿਹੜਾ ਮਾਹੌਲ ਹੈ ਦਿਨ ਪ੍ਰਤੀ ਦਿਨ ਵਿਗੜਦਾ ਜਾ ਰਿਹਾ ਹੈ, ਚੋਰਾਂ ਦੇ ਜਿਹੜੇ ਹੌਸਲੇ ਹੈਗੇ ਬੁਲੰਦ ਹੋਏ ਹੋਏ ਨੇ। ਇਹ ਪਤਾ ਨਹੀਂ ਕਿਉਂ ਪਟਿਆਲੇ ਦੇ ਵਿੱਚ ਹੀ ਜ਼ਿਆਦਾ ਮੈਨੂੰ ਲੱਗ ਰਿਹਾ ਕਿ ਸ਼ਹਿਰ ਦੇ ਵਿੱਚ, ਚਲੋ ਆਪਾਂ ਪਹਿਲਾਂ ਮੰਨਦੇ ਸੀਗੇ ਕਿ ਸ਼ਹਿਰ ਦੇ ਆਊਟਰ ਏਰੀਆ ਦੇ ਵਿੱਚ ਚੋਰੀਆਂ ਹੋ ਰਹੀਆਂ ਨੇ, ਪਰ ਹੁਣ ਸ਼ਹਿਰ ਦੇ ਵਿੱਚ ਜਿੱਥੇ ਰਾਤ ਨੂੰ ਵੀ ਮੈਂ ਕਹਿੰਦਾ ਇੱਕ ਦੋ ਵਜੇ ਤੱਕ ਲੋਕ ਆਉਂਦੇ ਜਾਂਦੇ ਰਹਿੰਦੇ ਨੇ, ਉੱਥੇ ਵੀ ਚੋਰੀਆਂ ਹੋ ਰਹੀਆਂ, ਤਾਂ ਪ੍ਰਸ਼ਾਸਨ ਵੱਲੋਂ ਥੋੜੀ ਜੀ ਜਿਹੜੀ ਇਹ ਢੀਲ ਹੈ ਇਹਨੂੰ ਥੋੜਾ ਸਖਤ ਕਰਨਾ ਚਾਹੀਦਾ ਹੈ।
ਇਹ ਕਿੱਦਾਂ ਕੋਈ ਸ਼ਟਰ ਸ਼ੂਟਰ ਤੋੜਿਆ, ਕੋਈ ਕੰਧ ਤੋੜੀ ਹੈ, ਕਿਵੇਂ ਅੰਦਰ ਵੜੇ ਬੰਦੇ?
ਇਹ ਜਿਹੜਾ ਅਗਲਾ ਫਰੰਟ ਹੈ ਜੀ, ਫਰੰਟ ਤੋਂ ਉਹਨਾਂ ਨੇ ਮੈਨੂੰ ਲੱਗਦਾ ਸੱਬਲ ਪਾ ਕੇ ਹੀ ਜਿਹੜਾ ਅੱਗੋਂ ਚੱਕ ਕੇ ਆਰਾਮ ਨਾਲ ਆਪਣਾ ਉਹਨਾਂ ਨੇ ਚੱਕ ਕੇ ਅੰਦਰ, ਫਿਰ ਜਿਵੇਂ ਉਹੀ ਸ਼ਟਰ ਜਿਹੜੇ ਪਹਿਲਾਂ ਵੀ ਚੋਰੀਆਂ ਹੁੰਦੀਆਂ ਨੇ, ਤੇ ਅੰਦਰ ਜਦ ਅਸੀਂ ਦੇਖਿਆ ਪਿੱਛੋਂ ਆਪਣਾ ਜਾ ਕੇ ਤਾਂ ਥੋੜੇ ਜਿਵੇਂ ਮੋਬਾਈਲ ਪਏ ਨੇ ਪੰਜਾਹ ਸੱਠ ਜਿਹੜੇ ਮੋਬਾਈਲਾਂ ਦੇ ਇਕੱਲੇ ਡੱਬੇ ਛੱਡ ਗਏ ਨੇ ਉਹ, ਤੇ ਮੋਬਾਈਲ ਸਾਰੇ ਨਾਲ ਲੈ ਗਏ ਨੇ ਉਹ।
ਤੇ ਜਿਹੜਾ ਫਰੰਟ ਤੇ ਤੋੜਦਿਆਂ ਦਾ ਉੱਥੇ ਵੀ ਸੀਸੀਟੀਵੀ ਲੱਗੇ ਹੋਏ ਆ?
ਹਾਂ, ਉੱਥੇ ਸੀਸੀਟੀਵੀ ਲੱਗੇ ਆ ਜੀ, ਉਹ ਦੇਖ ਰਹੇ ਨੇ। ਲਗਭਗ ਮੈਨੇ ਵੀ ਥੋੜਾ ਜਿਹਾ ਦੇਖਿਆ ਸੀ, ਉਸ 'ਚ ਤਿੰਨ ਤੋਂ ਚਾਰ ਲੋਕ ਜਿਹੜੇ ਹੈਗੇ ਚੋਰ ਆ ਗਏ ਨੇ। ਤੇ ਚਲੋ ਰੱਬ ਦਾ ਸ਼ੁਕਰ ਹੋਇਆ ਤਾਂ ਜਿਹੜੀ ਚੋਰੀ ਹੋਈ ਹੈ, ਜਿਹੜੇ ਚੋਰ ਹੈ ਜਲਦੀ ਫੜਨ ਜਾਣਗੇ।
ਤੇ ਕਿੰਨਾ ਕੁ ਕਹਿ ਦਈਏ ਵੀ ਅਹ ਕਿੰਨਾ ਕੁ ਨੁਕਸਾਨ ਹੋਇਆ?
ਲਗਭਗ ਦਸ ਤੋਂ ਪੰਦਰਾਂ ਲੱਖ ਰੁਪਏ ਦਾ ਨੁਕਸਾਨ ਜਿਹੜਾ ਹਜੇ ਦੇਖਣ 'ਚ ਲੱਗ ਰਿਹਾ ਹੈ। ਬਾਕੀ ਉਹ ਗਰਗ ਸਾਹਿਬ ਚੈੱਕ ਕਰ ਰਹੇ ਨੇ, ਉਹਨਾਂ ਦੇ ਬੇਟੇ ਨੇ ਮਾਨਵ ਜੀ ਨਾਲ, ਤੇ ਸਾਰੇ ਦੇਖ ਰਹੇ ਨੇ, ਲਿਸਟ ਬਣਾ ਰਹੇ ਨੇ, ਜੋ ਵੀ ਹੋਊਗਾ ਉਹ ਤੁਹਾਨੂੰ ਅਸੀਂ ਦੱਸ ਦਾਂਗੇ।
ਕੀ ਮੰਗ ਕਰਦੇ ਹੋ?
ਮੰਗ ਇਹੀ ਹੈ ਕਿ ਅਸੀਂ ਇਹ ਨਹੀਂ ਕਿ ਇਕੱਲੇ ਗਰਗ ਸਾਹਿਬ ਦੇ ਉਰੇ ਜਿਹੜੀ ਚੋਰੀ ਹੋਈ ਹੈ, ਜਿੰਨੀ ਵੀ ਸ਼ਹਿਰ ਦੇ ਵਿੱਚ ਚੋਰੀਆਂ ਹੋਈਆਂ ਉਹ ਸਾਰੀਆਂ ਫੜੀਆਂ ਜਾਣ, ਕਿਉਂਕਿ ਦਿਨ ਪ੍ਰਤੀ ਦਿਨ ਜਿਹੜਾ ਹੈ ਕੰਮ ਪਟਿਆਲੇ ਦਾ ਵਿਗੜਦਾ ਜਾ ਰਿਹਾ ਹੈ। ਤੇ ਫੇਰ ਬੇਨਤੀ ਐਸਐਸਪੀ ਸਾਹਿਬ ਨੂੰ ਕਿ ਜੇ ਕੋਈ ਚੋਰੀਆਂ ਹੋ ਰਹੀਆਂ ਤੇ ਉਹਦੇ ਵੱਲ ਧਿਆਨ ਦਿੱਤਾ ਜਾਵੇ।
ਹਾਂਜੀ, ਸਾਨੂੰ ਇਹ ਹੁਣੀ ਇੱਕ ਇੰਟੀਮੇਸ਼ਨ ਆਈ ਸੀ ਵਿਪਨ ਗਰਗ ਜੀ ਦੇ ਨਾਂ ਦੇ, ਉਹ ਜਿਹੜੇ ਓਨਰ ਨੇ ਸ਼ੋਰੂਮ ਦੇ, ਇਲੈਕਟ੍ਰੋਨਿਕਸ ਦਾ ਸ਼ੋਰੂਮ ਆ, ਤੇ ਜਿਨ੍ਹਾਂ ਨੇ ਅੱਜ ਸਵੇਰੇ ਆ ਕੇ ਆਪਦਾ ਸ਼ੋਰੂਮ ਜਦੋਂ ਖੋਲ੍ਹਿਆ ਤਾਂ ਦੇਖਿਆ ਇਹਨਾਂ ਦਾ ਸਮਾਨ ਖਿਲ ਰਿਹਾ ਹੋਇਆ ਸੀ ਅੰਦਰ, ਮੋਬਾਈਲ ਵਗੈਰਾ। ਤੇ ਜੋ ਅਸੀਂ ਹੁਣ ਮੌਕਾ ਵਿਜ਼ਿਟ ਕਰ ਰਹੇ ਹਾਂ ਤੇ ਮੌਕੇ ਤੇ ਆ ਕੇ ਪਤਾ ਲੱਗਿਆ ਵੀ ਇਹਨਾਂ ਨੇ ਕੋਈ ਸ਼ਟਰ ਉੱਪਰੋਂ ਫਰੰਟ ਵਾਲਾ ਸ਼ਟਰ ਪੱਟ ਕੇ ਕੁਝ ਅਣਪਛਾਤੇ ਬੰਦਿਆਂ ਨੇ ਤੇ ਇੱਥੇ ਘੱਟੋ ਘੱਟ ਪੰਜਾਹ ਸੱਠ ਦੇ ਕਰੀਬ ਮੋਬਾਈਲ ਜਿਹੜੇ ਚੋਰੀ ਕੀਤੇ ਨੇ। ਬਾਕੀ ਹਜੇ ਗਿਣਤੀ ਕਰ ਰਹੇ ਨੇ ਇਹ।
ਤੇ ਅਸੀਂ ਇਹਦੀ ਸੀਸੀਟੀਵੀ ਵਗੈਰਾ ਤੇ ਇਲਾ- ਇਲਾਕੇ 'ਚ ਪੁੱਛਗਿੱਛ ਕਰ ਰਹੇ ਹਾਂ ਇਹਦੀ ਤੇ ਇਹਨੂੰ ਜਲਦ ਤੋਂ ਜਲਦ ਟਰੇਸ ਕਰਾਂਗੇ।
ਅੰਦਾਜ਼ਾ ਵਾ- ਵਾਰਦਾਤ ਕਿੰਨੇ ਕੁ ਵਜੇ ਤੱਕ ਹੋਈ ਹੋਏਗੀ ਸਰ, ਲੱਗ ਰਿਹਾ?
ਇਹ ਲੇਟ ਨਾਈਟ ਹੋਈ ਲੱਗਦੀ ਹੈ ਜੀ। ਬਾਕੀ ਫੁਟੇਜ ਵਗੈਰਾ ਆਲੇ ਦੁਆਲੇ ਸੀਸੀਟੀਵੀ ਚੈੱਕ ਕਰਦੇ ਆ ਵੀ ਕਿੰਨੇ ਵਜੇ ਦੀ ਐਕਚੁਅਲ ਵਾਰਦਾਤ ਹੈ
ਤੇ ਜਿਹੜੀ ਇੱਥੇ ਸੀਸੀਟੀਵੀ, ਉਸ 'ਚ ਪਤਾ ਲੱਗਿਆ ਕੁਛ ਕਿ ਕਿੰਨੇ ਕੁ?
ਇਹ। ਹਜੇ ਚੈੱਕ ਕਰ ਰਹੇ ਹਾਂ, ਅ, ਅ, ਮਤਲਬ ਅ- ਅੱਧੀ ਰਾਤ ਤੋਂ ਬਾਅਦ ਦੀ ਗੱਲ ਹੀ ਹੈ ਇਹ ਜੋ ਹੋਈ ਹੈ।